ਹੈਲੋ ਜੀ, Sat shri akal ji। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਮੈਂ ਇੱਧਰ ਸਾਗ ਨੂੰ ਤੜਕਾ ਲਾਉਂਦੀ ਸੀ। ਤੜਕਾ ਆਪਣਾ ਭੁੱਜ ਗਿਆ ਆ। ਲਓ ਜੀ, ਤੜਕਾ ਭੁੱਜ ਗਿਆ ਆਪਣਾ। ਅੱਜ ਲਸਣ ਤੇ ਪਿਆਜ਼ ਦਾ ਤੜਕਾ ਲਾਇਆ, ਟਮਾਟਰ ਵੀ ਹੈ ਨਹੀਂ ਸੀ, ਅਦਰਕ ਵੀ ਹੈ ਨਹੀਂ ਸੀ, ਇਕੱਲਾ ਲਸਣ ਤੇ ਪਿਆਜ਼ ਦਾ ਤੜਕਾ ਲਾਇਆ। ਹੁਣ ਵਿੱਚ ਆਪਾਂ ਸਾਗ ਪਾ ਦਿੰਦੇ ਹਾਂ, ਨਾਲ ਬਣਾਵਾਂਗੇ ਮੱਕੀ ਦੀ ਰੋਟੀ। ਰੋਟੀ ਬਣਾਵਾਂਗੇ ਆਪਾਂ ਚਕਲੇ ਤੇ ਵੇਲ ਕੇ। ਜਾਂਦਾ ਜਾਂਦਾ ਸਾਗ ਸਵਾਦ ਵੀ ਲੱਗਦਾ। ਲਾਸਟ ਵਿੱਚ ਦਾ ਸਾਗ ਆ ਇਹ, ਇਸ ਸੀਜ਼ਨ ਦਾ ਲਾਸਟ ਸਾਗ। ਥੋੜ੍ਹਾ ਜਿਹਾ ਪਾਣੀ ਪਾ ਕੇ ਪਤਲਾ ਕਰਾਂਗੇ ਇਹਨੂੰ। ਲਓ ਜੀ, ਆਪਾਂ ਹੁਣ ਮੱਕੀ ਦਾ ਆਟਾ ਗੁੰਨਦੇ ਆ ਵੀ ਉਹ ਆਪਾਂ ਕਿਸ ਤਰ੍ਹਾਂ ਗੁੰਨਣਾ, ਜਿਹੜਾ ਚਕਲੇ ਤੇ ਵੇਲ ਕੇ ਰੋਟੀ ਬਣਾਉਣੀ ਕਣਕ ਵਾਂਗੂ, ਕਣਕ ਦੇ ਰੋਟੀ ਵਾਂਗੂ। ਉਹ ਆਪਾਂ ਆਟਾ ਤੁਹਾਨੂੰ ਦੱਸਦੇ ਆਪਾਂ ਕਿਸ ਕਿੱਦਾਂ ਗੁੰਨਣਾ ਹੈ। ਆਪਾਂ ਪਤੀਲੇ 'ਚ ਪਾਣੀ ਗਰਮ ਕਰ ਲੈਣਾ ਹੈ। ਕੌਲੀ ਪੂਰੀ ਭਰੀ ਨਹੀਂ ਪਾਣੀ ਦੀ, ਥੋੜ੍ਹੀ ਜਿਹੀ ਹੋਣੀ ਆ। ਇਹਨੂੰ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ। ਜਦੋਂ ਉਬਾਲ ਆ ਗਿਆ ਫਿਰ ਆਪਾਂ ਗੈਸ ਬੰਦ ਕਰ ਦੇਣਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ, ਚਮਚਾ ਕੁ ਤੇਲ ਦਾ ਪਾ ਦੇਣਾ।
ਚਮਚਾ ਕੁ ਤੇਲ ਦਾ ਪਾਤਾ ਆਪਾਂ। ਆਪਾਂ ਘੇ ਵੀ ਪਾ ਸਕਦੇ ਇਹ 'ਚ, ਮੈਂ ਸਰ੍ਹੋਂ ਦਾ ਤੇਲ ਪਾ ਲਿਆ ਚਮਚਾ ਕੁ। ਤੇ ਇਹਨੂੰ ਆਪਾਂ ਹੁਣ ਪਾਣੀ ਨੂੰ ਉਬਾਲਾ ਦੇ ਲੈਣਾ ਹੈ। ਲਓ ਜੀ, ਪਾਣੀ ਆਪਣਾ ਉਬਲ ਗਿਆ ਆ, ਦਿਖਾ ਦਿੰਦਾ ਤੁਹਾਨੂੰ। ਤੇ ਇਹਨੂੰ ਆਪਾਂ ਹੁਣ ਗੈਸ ਨੂੰ ਬੰਦ ਕਰ ਦਾਂਗੇ। ਤੇ ਹੁਣ ਆਪਾਂ ਆਟਾ ਮਿਕਸ ਕਰਦੇ ਹਾਂ। ਆਪਾਂ ਬਰੋਬਰ ਦੀ ਇੱਕੋ ਜਿਹੀ ਕੌਲੀ ਸੀਗੀ ਇਹ ਦੋਨੇ ਕੌਲੀਆਂ, ਤੇ ਆਪਾਂ ਪੂਰੀ ਕੌਲੀ ਭਰ ਕੇ ਪਾਣੀ ਦੀ ਨਹੀਂ ਲਈ, ਥੋੜ੍ਹੀ ਜਿਹੀ ਊਣੀ ਸੀ, ਤੇ ਕੌਲੀ ਆਪਾਂ ਆਟੇ ਦੀ ਲੈ ਲਈ ਆ। ਤੇ ਇਹਨੂੰ ਆਪਾਂ ਵਿੱਚ ਮਿਕਸ ਕਰ ਲਿਆਂਗੇ ਇਹਦੇ ਗਰਮ ਪਾਣੀ ਦੇ। ਜੇ ਲੱਗੇ ਪਾਣੀ ਜ਼ਿਆਦਾ ਹੈ ਵਿੱਚ ਆਟਾ ਹੋਰ ਪਾ ਲਵੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਵਿੱਚ। ਲਓ ਜੀ, ਆਟਾ ਆਪਣਾ ਐਨ ਮਿਕਸ ਹੋ ਗਿਆ। ਇੰਨਾ ਕੌਲੀ ਤੋਂ ਆਪਣਾ ਇੰਨਾ ਕੁ ਆਟਾ ਬਚ ਗਿਆ, ਪੂਰਾ ਆਟਾ ਨਹੀਂ ਪਿਆ ਕੌਲੀ। ਤੇ ਇਹਨੂੰ ਆਪਾਂ ਹੁਣ ਦਸ ਕੁ ਮਿੰਟ ਲਈ ਇੱਦਾਂ ਢੱਕ ਕੇ ਰੱਖ ਦੇਣਾ ਆ। ਜਿਹੜਾ ਆਟਾ ਫੁੱਲਣਾ ਉਹ ਫੁੱਲ ਜੂ, ਨਾਲ ਨਾਲੇ ਠੰਡਾ ਹੋ ਜਾਊਗਾ ਥੋੜ੍ਹਾ ਜਿਹਾ। ਇਹਨੂੰ ਦਸ ਕੁ ਮਿੰਟ ਇੱਦਾਂ ਢੱਕ ਕੇ ਰੱਖ ਦੇਣਾ। ਲਓ ਜੀ, ਆਟੇ ਆਪਣੇ ਨੂੰ ਦਸ ਮਿੰਟ ਹੋ ਗਏ ਪਏ ਨੂੰ। ਆਪਾਂ ਇਹਨੂੰ ਹੁਣ ਆਟੇ ਨੂੰ ਕੱਢ ਕੇ ਪਰਾਤ 'ਚ ਮਸਲ ਲੈਂਦੇ ਆ। ਇਹਨੂੰ ਹੱਥ ਦੇ ਨਾਲ ਤਾਂ ਚੰਗੀ ਤਰ੍ਹਾਂ ਮਸਲ ਲੈਣਾ ਹੈ। ਜੜ ਲਿਆ ਹਜੇ। ਜੇ ਆਪਾਂ ਏਦਾਂ ਪੇੜਾ ਕਰਕੇ ਏਦਾਂ ਪੋਲੇ ਪੋਲੇ ਹੱਥਾਂ ਨਾਲ ਰੋਟੀ।
ਆਪਾਂ ਪੇੜਾ ਕਰਕੇ ਤਾਂ ਰੋਟੀ ਪੋਲੇ ਪੋਲੇ ਹੱਥ ਨਾਲ ਵੇਲਣੀ ਆ, ਉੱਤੋਂ ਜ਼ੋਰ ਨਹੀਂ ਪਾਉਣਾ ਹੈਗਾ, ਕਣਕ ਦੀ ਰੋਟੀ ਵਾਂਗੂ। ਇੱਦਾਂ ਆਪਾਂ ਕਣਕ ਦੇ ਆਟੇ ਵਾਂਗੂ ਪੇੜਾ ਕਰ ਲੈਣਾ ਹੈ। ਪੋਲੀ ਰੋਟੀ ਬਣਦੀ ਹੈ ਇੱਦਾਂ, ਬਹੁਤ ਸੋਹਣੀ ਰੋਟੀ ਬਣਦੀ ਆ, ਸੌਫਟ ਸੌਫਟ ਰੋਟੀ ਬਣਦੀ ਆ। ਗਰਮੀ ਲੱਗ ਰਹੀ ਬਣਾ ਰਹੀ। ਸਾਰੀਆਂ ਆਪਾਂ ਇੱਥੇ ਬਣਾ ਲੈਣੀਆਂ ਰੋਟੀਆਂ। ਨਾਲੇ ਕਣਕ ਦੀ ਰੋਟੀ ਵਾਂਗੂ ਇਹ ਪਤਲੀ ਬਣਦੀ ਆ ਤੇ ਬਣਦੀ ਵੀ ਸੌਫਟ ਆ ਇਹ। ਦੇਖੋ, ਕਣਕ ਦੀ ਰੋਟੀ ਵਾਂਗੂ ਫੁੱਲ ਕੇ ਲੈਂਦੀ ਆ ਇਹ। ਆ ਦੇਖੋ, ਰੋਟੀ ਆ ਫੁੱਲ ਗਈ, ਬਹੁਤ ਸੋਹਣੀ ਰੋਟੀ ਬਣਦੀ ਹੈ ਇਦਾਂ ਇਹ। ਲੋ ਜੀ, ਆਪਾਂ ਇੱਦਾਂ ਕਰਕੇ ਸਾਰੀਆਂ ਰੋਟੀਆਂ ਬਣਾ ਲੈਣੀਆਂ ਆ। ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਆ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ, ਜਦ ਤੱਕ ਲਈ Sat shri akal ਜੀ।